ਪਾਠ ਸੱਤਵਾਂ, ਛੋਟੀ ਲਕੀਰ ਵੱਡੀ ਲਕੀਰ। ਉਦੇਸ਼: ਅੱਗੇ ਵਧਣ ਲਈ ਇਮਾਨਦਾਰੀ ਅਤੇ ਮਿਹਨਤ ਨੂੰ ਤਰਜੀਹ ਦੇਣੀ, ਨਾ ਕਿ ਛਲ ਕਪਟ ਨਾਲ ਅੱਗੇ ਵਧਣਾ। ਰਾਜ ਪੱਧਰ ਦੇ ਸਕੂਲਾਂ ਦੇ ਵਿੱਦਿਅਕ ਮੁਕਾਬਲਿਆਂ ਦੀ ਤਰੀਕ ਦਾ ਐਲਾਨ ਹੋ ਚੁੱਕਾ ਸੀ। ਵੀਨਾ ਮੈਡਮ ਵੱਖ-ਵੱਖ ਮੁਕਾਬਲਿਆਂ ਵਿੱਚ ਭਾਗ ਲੈਣ ਵਾਲੇ ਵਿਦਿਆਰਥੀਆਂ ਨੂੰ ਤਿਆਰੀ ਕਰਵਾ ਰਹੇ ਸਨ। ਉਹਨਾਂ ਦੇ ਸਕੂਲ ਵਿੱਚੋਂ ਕੇਵਲ ਬਿੱਟੂ ਤੇ ਵਿੱਕੀ ਨੇ ਹੀ ਭਾਸ਼ਣ ਮੁਕਾਬਲੇ ਵਿੱਚ ਭਾਗ ਲੈਣਾ ਸੀ। ਵਿੱਕੀ ਦੇ ਭਾਸ਼ਣ ਦਾ ਵਿਸ਼ਾ ਸੀ ਪੰਜਾਬ ਦੀ ਗਾਇਕੀ ਕਿੱਧਰ ਨੂੰ ਅਤੇ ਬਿੱਟੂ ਦਾ ਵਿਸ਼ਾ ਸੀ ਨਸ਼ਿਆਂ ਦੀ ਦਲਦਲ। ਦੋਵਾਂ ਨੇ ਆਪੋ ਆਪਣੇ ਭਾਸ਼ਣ ਕਾਪੀਆਂ ਤੇ ਲਿਖ ਲਏ। ਵੀਨਾ ਮੈਡਮ ਨੇ ਉਹਨਾਂ ਦੇ ਲਿਖੇ ਭਾਸ਼ਣਾਂ ਵਿੱਚ ਢੁਕਵੀਆਂ ਮਿਸਾਲਾਂ ਭਰ ਕੇ ਚਾਰ ਚੰਨ ਲਗਾ ਦਿੱਤੇ। ਦੋਵੇਂ ਜਣੇ ਜ਼ਬਾਨੀ ਭਾਸ਼ਣ ਤਿਆਰ ਕਰਨ ਵਿੱਚ ਜੁਟ ਗਏ।
ਭਾਸ਼ਣ ਮੁਕਾਬਲੇ ਵਿੱਚ ਵਿੱਕੀ ਹੀ ਫਸਟ ਆਏਗਾ। ਉਸਨੇ ਵਿਸ਼ਾ ਵੀ ਚੰਗਾ ਚੁਣਿਆ ਤੇ ਲਿਖਿਆ ਵੀ ਬਹੁਤ ਸੋਹਣਾ ਹੈ। ਮੈਂ ਉਸ ਦੇ ਮੁਕਾਬਲੇ ਵਿੱਚ ਪਿਛਾਂਹ ਰਹਿ ਜਾਵਾਂਗਾ। ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਰਵਾਂਗਾ। ਕੁਝ ਕਰਨਾ ਚਾਹੀਦਾ ਹੈ।
ਬਿੱਟੂ ਨੇ ਸੋਚਿਆ। ਭਾਸ਼ਣ ਮੁਕਾਬਲੇ ਵਿੱਚ ਕੇਵਲ 2 ਹੀ ਦਿਨ ਬਾਕੀ ਰਹਿ ਗਏ। ਸਕੂਲੋਂ ਛੁੱਟੀ ਹੋਣ ਤੇ ਵਿੱਕੀ ਘਰ ਆ ਕੇ ਮੰਮੀ ਨੂੰ ਕਹਿਣ ਲੱਗਾ, ਮੰਮੀ, ਮੈਂ ਜਿਹੜਾ ਭਾਸ਼ਣ ਪਰਸੋਂ ਨੂੰ ਸੁਣਾਉਣਾ ਏ, ਉਹ ਹੁਣ ਤੁਹਾਨੂੰ ਸੁਣਾਵਾਂਗਾ। ਮੰਮੀ ਉਸ ਦਾ ਭਾਸ਼ਣ ਸੁਣਨ ਲੱਗ ਪਈ। ਅਚਾਨਕ ਜਦੋਂ ਵਿੱਕੀ ਉੱਕ ਗਿਆ ਤਾਂ ਉਸਨੇ ਆਪ ਲਿਖਿਆ ਭਾਸ਼ਣ ਕੱਢਣ ਲਈ ਜਿਓਮੈਟਰੀ ਬਾਕਸ ਖੋਲ੍ਹਿਆ, ਪਰ ਇਹ ਕੀ, ਉਸ ਵਿੱਚ ਤਾਂ ਉਹ ਕਾਗਜ਼ ਹੀ ਨਹੀਂ ਸੀ। ਉਸਨੇ ਇੱਕ ਇੱਕ ਕਾਪੀ ਕਿਤਾਬ ਫੋਲ ਦਿੱਤੀ, ਬੈਗ, ਕਮੀਜ਼ ਤੇ ਪੈਂਟ ਦੀਆਂ ਸਾਰੀਆਂ ਜੇਬਾਂ ਵੇਖੀਆਂ, ਪਰ ਉਸ ਦਾ ਲਿਖਿਆ ਭਾਸ਼ਣ ਨਾ ਮਿਲਿਆ। ਉਸਨੇ ਫੋਨ ਕਰਕੇ ਵੀਨਾ ਮੈਡਮ ਨੂੰ ਇਸ ਬਾਰੇ ਪੁੱਛਿਆ ਕਿ ਭਾਸ਼ਣ ਵਾਲਾ ਪੰਨਾ ਕਿਤੇ ਉਹਨਾਂ ਕੋਲ ਤਾਂ ਨਹੀਂ ਰਹਿ ਗਿਆ। ਉਹਨਾਂ ਕੋਲ ਵੀ ਨਹੀਂ ਸੀ। ਉਸ ਦੇ ਦਿਲ ਨੂੰ ਧੁੜਕ ਲੱਗ ਗਿਆ। ਉਸਨੇ ਤਾਂ ਕਿੰਨੀ ਮਿਹਨਤ ਨਾਲ ਭਾਸ਼ਣ ਤਿਆਰ ਕੀਤਾ ਸੀ। ਉਸ ਨੂੰ ਕੁਝ ਘਬਰਾਹਟ ਹੋਣ ਲੱਗ ਪਈ। ਉਸ ਨੂੰ ਵਾਰ-ਵਾਰ ਯਾਦ ਆ ਰਿਹਾ ਸੀ ਕਿ ਉਸਨੇ ਆਪਣੇ ਭਾਸ਼ਣ ਵਾਲਾ ਕਾਗਜ਼ ਖੁਦ ਜਿਓਮੈਟਰੀ ਬਾਕਸ ਵਿੱਚ ਹੀ ਤੈਅ ਕਰਕੇ ਰੱਖਿਆ ਸੀ। ਨਾ ਜਾਣੀਏ ਡਰਾਇੰਗ ਦੇ ਆਖਰੀ ਪੀਰੀਅਡ ਵਿੱਚ ਕੰਮ ਕਰਦੇ ਸਮੇਂ ਖੁੱਲ੍ਹੇ ਪਏ ਬਾਕਸ ਵਿੱਚੋਂ ਪੱਖੇ ਦੀ ਹਵਾ ਨਾਲ ਉਹ ਕਾਗਜ਼ ਕਮਰੇ ਵਿੱਚ ਹੀ ਇੱਧਰ-ਉੱਧਰ ਉੱਡ ਗਿਆ ਹੋਵੇ। ਵਿੱਕੀ ਉਧੇੜ-ਬੁਣ ਵਿੱਚ ਪਿਆ ਰਿਹਾ। ਉਧਰੋਂ ਜਦੋਂ ਬਿੱਟੂ ਦੇ ਮੰਮੀ ਸ਼ਾਮ ਨੂੰ ਬਿੱਟੂ ਦੀ ਵਰਦੀ ਧੋਣ ਲੱਗੇ ਤਾਂ ਉਸ ਦੀ ਪੈਂਟ ਵਿੱਚੋਂ 3-4 ਤੈਅ ਵਾਲਾ ਇੱਕ ਕਾਗਜ਼ ਨਿਕਲਿਆ। ਖੋਲ੍ਹ ਕੇ ਦੇਖਿਆ ਤਾਂ ਲਿਖਿਆ ਸੀ, ਭਾਸ਼ਣ ਮੁਕਾਬਲਾ ਪੰਜਾਬ ਦੀ ਗਾਇਕੀ ਕਿੱਧਰ ਨੂੰ। ਚਾਣਚੱਕ ਉੱਪਰੋਂ ਬਿੱਟੂ ਆ ਗਿਆ। ਮੰਮੀ ਨੂੰ ਕਾਗਜ਼ ਪੜ੍ਹਦਿਆਂ ਵੇਖ ਕੇ ਉਸ ਤੇ ਜਿਵੇਂ 7 ਘੜੇ ਪਾਣੀ ਪੈ ਗਿਆ ਹੋਵੇ। ਮੰਮੀ ਨੇ ਹੈਰਾਨੀ ਨਾਲ ਪੁੱਛਿਆ, ਬਿੱਟੂ, ਤੂੰ ਤਾਂ ਨਸ਼ਿਆਂ ਬਾਰੇ ਭਾਸ਼ਣ ਤਿਆਰ ਨਹੀਂ ਸੀ ਕਰ ਰਿਹਾ? ਇਹ ਗੱਲ ਸੁਣ ਕੇ ਬਿੱਟੂ ਵਿੱਚ ਮੰਮੀ ਨਾਲ ਅੱਖਾਂ ਮਿਲਾਉਣ ਦੀ ਹਿੰਮਤ ਨਾ ਰਹੀ। ਉਸਨੇ ਨੀਵੀਂ ਪਾ ਲਈ। ਮੰਮੀ ਸਮਝ ਗਏ ਕਿ ਦਾਲ ਵਿੱਚ ਕੁਝ ਕਾਲਾ ਹੈ। ਜਦੋਂ ਉਹਨਾਂ ਨੇ ਉਸ ਨੂੰ ਪਿਆਰ ਨਾਲ ਪੁੱਛਿਆ ਤਾਂ ਬਿੱਟੂ ਨੂੰ ਸੱਚ ਬੋਲਣਾ ਹੀ ਪਿਆ।
ਮੰਮੀ, ਇਹ ਭਾਸ਼ਣ ਵਿੱਕੀ ਦਾ ਹੈ। ਉਸਨੇ ਇਹ ਭਾਸ਼ਣ ਬਹੁਤ ਸੋਹਣਾ ਲਿਖਿਆ ਸੀ ਤੇ ਮੈਡਮ ਸਾਹਮਣੇ ਪੜ੍ਹਿਆ ਵੀ ਸੋਹਣਾ ਸੀ। ਵਿਸ਼ਾ ਵੀ ਸਾਰਿਆਂ ਦੇ ਮਨ ਨੂੰ ਖਿੱਚਣ ਵਾਲਾ ਸੀ।
ਮੈਂ ਉਸ ਦੇ ਮੁਕਾਬਲੇ ਪਿਛਾਂਹ ਰਹਿ ਜਾਣਾ ਸੀ। ਇਸ ਕਰਕੇ ਮੈਂ ਉਸ ਦਾ ਭਾਸ਼ਣ ਵਾਲਾ ਕਾਗਜ਼ ਉਸ ਦੇ ਜਿਓਮੈਟਰੀ ਬਾਕਸ ਵਿੱਚੋਂ ਚੁਰਾ ਲਿਆ ਸੀ। ਮੈਂ ਹੁਣ ਇਸ ਨੂੰ ਫਾੜਨਾ ਸੀ, ਪਰ ਤੁਸੀਂ।
ਮੰਮੀ ਆਖਣ ਲੱਗੇ, ਬਿੱਟੂ, ਤੈਨੂੰ ਇੰਜ ਨਹੀਂ ਸੀ ਕਰਨਾ ਚਾਹੀਦਾ। ਸਾਨੂੰ ਕਿਸੇ ਦੂਜੇ ਦੀ ਆਪਣੇ ਨਾਲੋਂ ਵਾਹੀ ਹੋਈ ਵੱਡੀ ਲਕੀਰ ਨੂੰ ਇਸ ਤਰ੍ਹਾਂ ਧੋਖੇ ਨਾਲ ਮਿਟਾਉਣਾ ਨਹੀਂ ਚਾਹੀਦਾ, ਸਗੋਂ ਮਿਹਨਤ ਤੇ ਇਮਾਨਦਾਰੀ ਨਾਲ ਉਸ ਦੀ ਲਕੀਰ ਦੇ ਸਮਾਂਤਰ ਆਪਣੀ ਵੱਡੀ ਲਕੀਰ ਵਾਹੁਣੀ ਚਾਹੀਦੀ ਹੈ। ਰਹੀ ਗੱਲ ਵਿਸ਼ੇ ਦੀ, ਕੋਈ ਵੀ ਵਿਸ਼ਾ ਨਵਾਂ ਜਾਂ ਪੁਰਾਣਾ ਨਹੀਂ ਹੁੰਦਾ। ਹਰ ਵਿਸ਼ਾ ਆਪਣੀ ਥਾਂ ਤੇ ਮਹੱਤਵਪੂਰਨ ਹੁੰਦਾ ਹੈ। ਵੱਡੀ ਗੱਲ ਉਸ ਵਿਸ਼ੇ ਨੂੰ ਆਤਮ ਵਿਸ਼ਵਾਸ ਤੇ ਦਲੀਲ ਨਾਲ ਪੇਸ਼ ਕਰਨ ਦੀ ਹੁੰਦੀ ਹੈ। ਬੋਲਣ ਵਿੱਚ ਮਹਾਰਤ ਹੋਣੀ ਚਾਹੀਦੀ ਹੈ। ਜੇ ਤੂੰ ਆਪਣੇ ਦੋਸਤ ਨਾਲ ਇਸ ਤਰ੍ਹਾਂ ਛਲ ਕਪਟ ਕਰਕੇ ਪਹਿਲੇ ਨੰਬਰ ਤੇ ਆ ਵੀ ਗਿਆ, ਤਾਂ ਮੈਂ ਸਮਝਾਂਗੀ ਕਿ ਮੇਰਾ ਬਿੱਟੂ ਜਿੱਤ ਕੇ ਵੀ ਹਾਰ ਗਿਆ। ਬਿੱਟੂ ਨੂੰ ਗੱਲ ਦੀ ਸਮਝ ਆ ਗਈ। ਉਹ ਬੋਲਿਆ,
ਮੰਮੀ, ਤੁਸੀਂ ਠੀਕ ਕਹਿੰਦੇ ਹੋ। ਜਦੋਂ ਦਾ ਮੈਂ ਵਿੱਕੀ ਦੇ ਬੈਗ ਵਿੱਚੋਂ ਇਹ ਲਿਖਤੀ ਭਾਸ਼ਣ ਚੁਰਾਇਆ ਏ, ਉਦੋਂ ਦਾ ਹੀ ਡਰ ਖਾ ਰਿਹਾ ਏ। ਮੈਂ ਉਸ ਦੇ ਘਰ ਜਾ ਕੇ ਇਹ ਕਾਗਜ਼ ਵਾਪਸ ਕਰਕੇ ਆਉਣਾ।
ਸ਼ਾਬਾਸ਼! ਮੰਮੀ ਨੇ ਉਸ ਨੂੰ ਥਾਪੀ ਦਿੱਤੀ ਤੇ ਆਖਿਆ, ਆਪਣੇ ਵਿੱਚ ਆਤਮ ਵਿਸ਼ਵਾਸ ਪੈਦਾ ਕਰ, ਮੈਂ ਵੀ ਚੰਗਾ ਭਾਸ਼ਣ ਦੇਣ ਲਈ ਤੈਨੂੰ ਅਭਿਆਸ ਕਰਾਵਾਂਗੀ। ਬਿੱਟੂ ਨੇ ਵਿੱਕੀ ਦੇ ਘਰ ਜਾ ਕੇ ਮੁਆਫੀ ਮੰਗੀ ਤੇ ਉਸ ਦਾ ਲਿਖਤੀ ਭਾਸ਼ਣ ਵਾਪਸ ਕਰ ਆਇਆ। ਉਸਨੇ ਖੂਬ ਅਭਿਆਸ ਕੀਤਾ। ਅਗਲੇ ਦਿਨ ਅਖਬਾਰ ਵਿੱਚ ਭਾਸ਼ਣ ਮੁਕਾਬਲਿਆਂ ਵਿੱਚੋਂ ਪਹਿਲੇ ਹੀ ਨੰਬਰ ਤੇ ਆਉਣ ਵਾਲੇ ਦੋ ਬੱਚਿਆਂ ਦੀ ਤਸਵੀਰ ਨਾਲੋਂ ਨਾਲ ਛਪੀ। ਇੱਕ ਤਸਵੀਰ ਵਿੱਕੀ ਦੀ ਸੀ ਤੇ ਦੂਜੀ ਬਿੱਟੂ ਦੀ। ਕੀ ਸਿੱਖਿਆ? ਆਪਣੇ ਬਲਬੂਤੇ ਤੇ ਇਮਾਨਦਾਰੀ ਨਾਲ ਸਫਲਤਾ ਪ੍ਰਾਪਤ ਕਰਨ ਨਾਲ ਹੀ ਸੱਚੀ ਖੁਸ਼ੀ ਅਤੇ ਅਸਲੀ ਗਿਆਨ ਦੀ ਪ੍ਰਾਪਤੀ ਹੁੰਦੀ ਹੈ।